ਕਿ ਪਰਮਾਤਮਾ ਹੈ ਕਿੱਥੇ? ਇਹ ਹਰ ਸ਼ੈ ਦੇ ਅੰਦਰ, ਹਵਾਵਾਂ 'ਚ ਉਹੀ ਹੈ, ਕਦੀ ਉਹਦੇ ਸੰਪਰਕ 'ਚ ਤਾਂ ਆਓ। ਜਲ ਅੰਦਰ ਉਹੀ ਹੈ, ਹਰ ਸ਼ੈ ਅੰਦਰ ਉਹੀ ਹੈ, ਉਹਦੇ ਸੰਪਰਕ 'ਚ ਜਾਓ ਤੇ ਵਿਸ਼ਵਾਸ ਰੱਖੋ ਕਿ ਮੇਰੇ ਚਾਰੋਂ ਤਰਫ, ਮੇਰੇ ਅੰਦਰ ਬਾਹਰ ਹੈ ਹੀ ਮੇਰਾ ਮਾਲਿਕ। ਤਾਂ ਜੇ ਮੇਰਾ ਮਾਲਿਕ ਹੈ ਤਾਂ ਮੈਂ ਚਿੰਤਾ ਕਿਉਂ ਕਰਨੀ ਹੈ? ਫਿਰ ਤਾਂ ਮੇਰੇ ਜੀਵਨ 'ਚ ਜੋ ਹੋਏਗਾ, ਚਾਹੁੰਦੇ ਹੋ ਨਹੀਂ ਅੱਛਾ ਹੋਵੇ? ਫਿਰ ਕਹਿ ਦੋ ਜੋ ਹੋਏਗਾ। ਬਸ ਵਿਸ਼ਵਾਸ ਰੱਖਣਾ ਆਪਣੇ ਮਾਲਿਕ ਤੇ। ਇਹ ਯੁਕਤੀ ਹੈ, ਜਿੱਦਾਂ ਕਬੀਰ ਸਾਹਿਬ ਕਹਿੰਦੇ ਜੀਵਨ 'ਚ ਦੁੱਖ ਬੜੇ ਸੀ ਪਰ ਗੁਰੂ ਨੇ ਯੁਕਤੀ ਦਿੱਤੀ, ਕਿਉਂਕਿ ਯੁਕਤੀ ਦੇਣਾ ਹੀ ਤਾਂ ਗੁਰੂ ਦਾ ਕੰਮ ਹੁੰਦਾ ਹੈ। ਤਾਂ ਹੀ ਤਾਂ ਕਹਿੰਦੇ ਨਾ, ਰੂਪ ਗੁਣੀ ਕੁਲਵੰਤ ਔਰ ਜੋ ਹੋਵੇ ਧਨਵੰਤ। ਕਹਿੰਦੇ ਦੁਨੀਆ ਤੇ ਚਾਹੇ ਬੰਦਾ ਜਿੰਨਾ ਮਰਜ਼ੀ ਰੂਪਵਾਨ ਹੋਵੇ, ਰੂਪਵਾਨ ਤੁਸੀਂ ਸਮਝਦੇ ਹੋ ਕਿ ਸੋਹਣੇ ਤੋਂ ਸੋਹਣਾ ਹੋਵੇ, ਭਾਵੇਂ ਬੰਦਾ ਕਹਿੰਦਾ ਮਿਸਟਰ ਵਰਲਡ ਹੈ ਜਾਂ ਮਿਸ ਵਰਲਡ ਹੈ ਜਾਂ ਮਿਸ ਯੂਨੀਵਰਸ ਹੈ ਜਾਂ ਮਿਸਟਰ ਯੂਨੀਵਰਸ ਹੈ, ਉਹ ਕਹਿੰਦੇ ਭਾਵੇਂ ਪੂਰੀ ਦੁਨੀਆ ਦਾ ਬੰਦਾ ਸਭ ਤੋਂ ਸੋਹਣਾ ਜਾਂ ਸਭ ਤੋਂ ਸੋਹਣੀ, ਉਹ ਕਹਿੰਦੇ ਜਿੰਨਾ ਮਰਜ਼ੀ ਰੂਪਵਾਨ ਹੋਵੇ ਔਰ ਜਿੰਨਾ ਮਰਜ਼ੀ ਇਨਸਾਨ ਗੁਣੀ ਹੋਵੇ, ਵੀ ਇਹਨੂੰ ਆ ਵੀ ਆਂਦਾ ਹੈ, ਇਹਨੂੰ ਖਾਣਾ ਬਣਾਉਣਾ ਵੀ ਆਂਦਾ ਹੈ, ਇਹਨੂੰ ਆ ਵੀ ਕੰਮ ਆਂਦਾ, ਇਹਨੂੰ ਆ ਵੀ ਕੰਮ ਆਂਦਾ, ਇਹਨੂੰ ਗੁਣ ਕਹਿੰਦੇ ਨੇ ਅਸੀਂ ਕਿ ਲੈ ਵੀ ਜਦੋਂ ਹੁਣ ਕਿਤੇ ਸ਼ਾਦੀ ਹੋਈ, ਮੁੰਡੇ ਅੰਦਰ ਗੁਣ ਕਿਹੜੇ, ਮੁੰਡਾ ਕਰਦਾ ਕੀ ਹੈ, ਕੁੜੀ ਅੰਦਰ ਗੁਣ ਕਿਹੜੇ ਆ, ਖੂਬੀਆਂ ਕਿਹੜੀਆਂ, ਕਰਦੀ ਕੀ ਹੈ, ਉਹ ਵੀ ਸਿਲਾਈ ਦਾ ਕੰਮ ਵੀ ਕਰ ਲੈਂਦੀ ਹੈ, ਫਿਰ ਤਾਂ ਠੀਕ ਹੈ ਨਾ, ਉਹ ਆ ਵੀ ਕੰਮ ਕਰ ਲੈਂਦੀ ਹੈ, ਘਰ 'ਚ ਖਾਣਾ ਹੈ, ਅੱਛਾ ਫਿਰ ਠੀਕ ਹੈ, ਕੁੜੀ ਗੁਣਵਾਨ ਹੈ। ਗੁਣ ਕਿਹਨੂੰ ਗਿਣਦੇ ਆ? ਕਿ ਕਲਾ, ਕਿ ਸਾਨੂੰ ਕਿੰਨੇ ਕੁ ਕੰਮਾਂ ਦਾ ਗਿਆਨ ਹੈ। ਹੁਣ ਇੱਥੇ ਦੱਸਿਆ ਗਿਆ ਕਿ ਰੂਪ ਗੁਣੀ ਕੁਲਵੰਤ, ਕੁਲਵੰਤ ਕਹਿੰਦੇ ਕਿ ਚੰਗੇ ਕੁਲ ਦਾ ਵੀ ਹੋਵੇ, ਤੇ ਬੰਦਾ ਕਹਿੰਦਾ ਚੰਗੇ ਕੁਲ ਦਾ ਹੈ, ਉੱਚੀ ਜਾਤ ਦਾ ਹੈ, ਔਰ ਹੋਵੇ ਧਨਵੰਤ, ਔਰ ਬੇਸ਼ੱਕ ਜਿੰਨਾ ਮਰਜ਼ੀ ਧਨਵਾਨ ਹੋਵੇ, ਪਰ ਦੱਸਿਆ ਗਿਆ ਹੈ ਕਿ ਰੂਪ ਵੀ, ਗੁਣ ਵੀ, ਧਨ ਵੀ, ਉੱਚਾ ਕੁੱਲ ਵੀ ਹੋਵੇ, ਪਰ ਜੇ ਇੱਕ ਚੀਜ਼ ਨਹੀਂ ਹੈ ਤਾਂ ਉਹਦੀ ਜ਼ਿੰਦਗੀ ਬੇਕਾਰ ਹੈ। ਉਹ ਕਿਹੜੀ ਚੀਜ਼ ਹੈ? ਪਤਾ ਕਿਹੜੀ ਚੀਜ਼ ਹੈ ਉਹ? ਜ਼ਰਾ ਹੁਣ ਸਮਝ ਲਓ ਕਿ ਦੱਸਿਆ ਹੈ ਸ਼ਬਦ ਦੇ ਅੰਦਰ, ਕਬੀਰ ਸਾਹਿਬ ਦੀ ਬਾਣੀ ਹੈ, ਕਬੀਰ ਸਾਹਿਬ ਦੱਸਦੇ ਆ, ਰੂਪ ਗੁਣੀ ਕੁਲਵੰਤ ਔਰ ਜੋ ਹੋਵੇ ਧਨਵੰਤ, ਬਿਨਾ ਗੁਰੂ ਸ਼ੋਭਾ ਨਹੀਂ ਬਿਸ਼ਟਾ ਨਰਕ ਪੜੰਤ। ਕਹਿੰਦੇ ਜੇ ਜੀਵਨ 'ਚ ਗੁਰੂ ਨਹੀਂ ਹੈ ਨਾ, ਜੇ ਜੀਵਨ 'ਚ ਸਹੀ ਗਿਆਨ ਦੇਣ ਵਾਲਾ ਨਹੀਂ ਹੈ, ਸਹੀ ਸਿੱਖਿਆ ਦੇਣ ਵਾਲਾ ਨਹੀਂ ਹੈ, ਜੀਵਨ ਨੂੰ ਜੀਣ ਦੀ ਕਲਾ ਦੇਣ ਵਾਲਾ ਨਹੀਂ ਹੈ, ਤਾਂ ਤੂੰ ਇਹ ਜਿੰਨਾ ਮਰਜ਼ੀ ਸੁੰਦਰ ਹੈ, ਤੂੰ ਜਿੰਨਾ ਮਰਜ਼ੀ ਗੁਣੀ ਹੈ, ਜਿੰਨਾ ਮਰਜ਼ੀ ਧਨਵਾਨ ਹੈ, ਤੂੰ ਜਿੰਨਾ ਮਰਜ਼ੀ ਉੱਚੇ ਕੁਲ 'ਚ ਪੈਦਾ ਹੋਇਆ ਹੈ, ਤੇਰੀ ਜ਼ਿੰਦਗੀ ਬੇਕਾਰ ਹੈ। ਗੁਰੂ ਬਿਨਾ ਸ਼ੋਭਾ ਨਹੀਂ। ਕਹਿੰਦੇ ਗੁਰੂ ਤੋਂ ਬਿਨਾ ਸ਼ੋਭਾ ਨਹੀਂ, ਕਿਉਂਕਿ ਜ਼ਿੰਦਗੀ ਉਹਦੀ ਚੰਗੀ ਹੈ। ਬੇਸ਼ੱਕ ਇਨਸਾਨ ਰੰਗ ਦਾ ਕਾਲਾ ਹੋਵੇ, ਬੇਸ਼ੱਕ ਇਨਸਾਨ ਦੀ ਸ਼ਕਲ ਚੰਗੀ ਨਾ ਹੋਵੇ, ਪਰ ਅਗਰ ਗੁਰੂ ਦਾ ਗਿਆਨ ਉਹਦੇ ਅੰਦਰ ਹੈ ਨਾ, ਉਹਦੀ ਸਮਝ ਅੱਛੀ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਇਹ ਚੀਜ਼ ਬੜੀ ਸਮਝਣੀ ਹੈ ਕਿ ਗੁਣਾਂ ਨੂੰ ਜਾਂ ਧਨ ਨੂੰ, ਜਿੱਦਾਂ ਹੁਣ ਬੰਦਾ ਕਹੇ ਕਿ ਆਹ ਬੰਦਾ ਨਾ ਬਾਵਰਚੀ ਬੜਾ ਅੱਛਾ ਹੈ, ਖਾਣਾ ਬੜਾ ਅੱਛਾ ਬਣਾਉਂਦਾ ਹੈ। ਹੁਣ ਖਾਣਾ ਅੱਛਾ ਬਣਾਉਂਦਾ ਹੈ, ਪਰ ਅਗਰ ਘਰ ਜਾ ਕੇ ਝਗੜਾਲੂ ਹੋਵੇ, ਪਤਨੀ ਨਾਲ ਝਗੜਾ ਕਰੀ ਜਾਵੇ, ਦੂਜਿਆਂ ਨਾਲ ਗਾਲੀ ਕਰੀ ਜਾਵੇ, ਤਾਂ ਇਹ ਕਹਿਣਾ ਖਾਣਾ ਤਾਂ ਵਧੀਆ ਬਣਾਉਂਦਾ, ਪਰ ਆਹ ਯਾਰ ਆਹ ਕੀ ਕਰ ਰਿਹਾ, ਇਹਨੂੰ ਕੋਈ ਚੰਗੀ ਸਿੱਖਿਆ ਵੀ ਦੇਣੀ ਚਾਹੀਦੀ ਹੈ ਕਿ ਜੇ ਖਾਣਾ ਵਧੀਆ ਬਣਾਉਂਦਾ ਹੈ ਤਾਂ। ਹੁਣ ਕਈ ਵਾਰ ਹੁੰਦਾ ਕੋਈ ਟੇਲਰ ਵਧੀਆ ਹੁੰਦਾ, ਕੱਪੜਾ ਬਹੁਤ ਵਧੀਆ ਸੀਂਦਾ ਹੈ, ਪਰ ਉਹਦਾ ਸੁਭਾਅ ਬੜਾ ਮਾੜਾ ਵੀ ਹੋ ਸਕਦਾ ਹੈ। ਕੋਈ ਹੋ ਸਕਦਾ ਕਟਿੰਗ ਅੱਛੀ ਕਰਦਾ ਹੋਵੇ ਪਰ ਦੂਜਿਆਂ ਨੂੰ ਗਾਲੀਆਂ ਦਿੰਦਾ ਹੋਵੇ। ਕੋਈ ਹੋ ਸਕਦਾ ਹੈ ਕਿ ਘਰ ਦੇ ਵਿੱਚ ਆਹ ਕੰਮ ਅੱਛਾ ਕਰਦਾ ਹੋਵੇ ਪਰ ਉਹਦਾ ਸੁਭਾਅ। ਸੋ ਕਹਿਣ ਦਾ ਮਤਲਬ ਕੀ ਹੈ ਕਿ ਗੁਣ ਜਿਹੜੇ ਹੈ ਨਾ, ਖੂਬੀਆਂ, ਉਹ ਅਲੱਗ ਚੀਜ਼ ਹੈ, ਪਰ ਜੋ ਗੁਰੂ ਨੇ ਸਾਨੂੰ ਸਿਖਾਣਾ ਕਿ ਦੁਨੀਆ ਤੇ ਰਹਿਣ ਦੀ ਕਲਾ, ਦੁਨੀਆ ਨੂੰ ਅੱਛਾ ਕਿੱਦਾਂ ਬਣਾਇਆ ਜਾਵੇ, ਜੀਵਨ ਨੂੰ ਕਿੱਦਾਂ ਅੱਛਾ ਬਣਾਇਆ ਜਾਵੇ, ਉਹ ਤਾਂ ਕਬੀਰ ਸਾਹਿਬ ਕਹਿੰਦੇ ਗੁਰੂ ਦੇ ਕੋਲ ਬਹਿ ਕੇ ਹੀ ਪਤਾ ਲੱਗਦਾ ਹੈ ਕਿ ਉਹ ਪਰਮਾਨੰਦ ਨੂੰ ਕਿੱਦਾਂ ਪਾਇਆ ਜਾਵੇ। ਕਿਉਂਕਿ ਜੇ ਪਰਮਾਨੰਦ ਚਾਹੀਦਾ ਹੈ, ਜੇ ਪਰਮਾਤਮਾ ਚਾਹੀਦਾ ਜਿਸ ਨੇ ਸਾਨੂੰ ਪੈਦਾ ਕੀਤਾ, ਜੇ ਉਸ ਮੰਜ਼ਿਲ ਨੂੰ ਪਾਣਾ ਹੈ, ਤਾਂ ਬਿਨਾਂ ਗੁਰੂ ਤੋਂ ਅਸੀਂ ਉਹ ਨਹੀਂ ਪਾ ਸਕਦੇ। ਇਸ ਲਈ ਅੱਜ ਇਹ ਤਾਂ ਦੱਸ ਰਹੇ ਕਿਉਂਕਿ ਗੁਰੂ ਪੂਰਨਿਮਾ ਦਾ ਦਿਨ ਹੈ ਕਿ ਜੀਵਨ 'ਚ ਹੋਣਾ ਚਾਹੀਦਾ ਹੈ ਕਿ ਗੁਰੂ ਦਾ ਹੋਣਾ ਜੀਵਨ 'ਚ ਕਿੰਨਾ ਕਹਿ ਦਿਓ, ਕਿਉਂਕਿ ਪਰਮਾਤਮਾ ਨੂੰ ਪਾਣ ਦੀ ਕਲਾ, ਪਰਮਾਨੰਦ ਨੂੰ ਪਾਣ ਦੀ ਕਲਾ, ਖੁਸ਼ੀਆਂ ਨੂੰ ਪਾਣ ਦੀ ਕਲਾ, ਤੰਦਰੁਸਤੀ ਨੂੰ ਪਾਣ ਦੀ ਕਲਾ, ਕਾਮਯਾਬ ਹੋਣ ਦੀ ਕਲਾ ਤਾਂ ਗੁਰੂ ਹੀ ਸਿਖਾਉਂਦਾ ਹੈ। ਔਰ ਇਹ ਉਦੋਂ ਹੀ ਮਿਲਦੀ ਹੈ ਜਦੋਂ ਅਸੀਂ ਗੁਰੂ ਨਾਲ ਜੁੜਦੇ ਹਾਂ, ਕਿਉਂਕਿ ਗੁਰੂ ਨਾਲ ਜੁੜ ਕੇ ਹੀ ਤਾਂ ਪਰਮਾਤਮਾ ਨਾਲ ਜੁੜਦੇ ਹਾਂ। ਸਮਝਦੇ ਹੋ ਕਿ ਨਹੀਂ? ਇਸ ਲਈ ਕਈ ਵਾਰ ਦੱਸਦੇ ਨੇ ਕਿ ਗੁਰੂ ਇੱਕ ਮਾਰਗ ਹੈ ਤਾਂ ਪਰਮਾਤਮਾ, ਇਸ ਲਈ ਮਾਰਗ ਤੇ ਜਿਹੜਾ ਪੈਰ ਰੱਖਦਾ ਨਾ, ਮੰਜ਼ਿਲ ਤੱਕ ਵੀ ਫਿਰ ਉਹੀ ਪਹੁੰਚਦਾ। ਤਾਂ ਜੇ ਕੋਈ ਮਾਰਗ ਹੀ ਸਹੀ ਨਹੀਂ ਹੈ, ਫਿਰ ਮੰਜ਼ਿਲ ਉਹਨੂੰ ਕਿੱਦਾਂ ਮਿਲੇਗੀ? ਜਵਾਬ ਦਿਓ ਸਾਨੂੰ ਕਿ ਜੇ ਮਾਰਗ ਹੀ ਸਹੀ ਨਹੀਂ ਹੈ, ਜੇ ਮਾਰਗ ਹੀ ਇਦਾਂ ਦਾ ਕਿ ਇੱਥੇ ਹੀ ਜਾ ਕੇ ਖਤਮ ਹੋ ਜਾਂਦਾ, ਤਾਂ ਉਹਨਾਂ ਸਾਨੂੰ ਮੰਜ਼ਿਲ ਤੱਕ ਉੱਥੇ ਤੱਕ ਕਿੱਦਾਂ ਲੈ ਕੇ ਜਾਣਾ? ਇਸ ਲਈ ਮਾਰਗ ਵੀ ਉਹ ਚਾਹੀਦਾ ਜਿਹੜਾ ਇੱਥੇ ਸਾਡੇ ਨਾਲ ਤਾਂ ਅੱਗੇ ਉਹ ਪਰਮਾਤਮਾ ਨਾਲ ਜੁੜਿਆ ਹੋਵੇ। ਇਸ ਲਈ ਕਹਿੰਦੇ ਨਾ ਗੁਰੂ ਇੱਕ ਬ੍ਰਿਜ ਦੇ ਸਮਾਨ ਹੁੰਦਾ। ਬ੍ਰਿਜ, ਬ੍ਰਿਜ ਯਾਨੀ ਕਿ ਪੁਲ, ਕਿ ਜਿਹਦਾ ਇੱਕ ਕਿਨਾਰਾ ਇੱਧਰ ਹੁੰਦਾ ਹੈ ਤਾਂ ਦੂਜਾ ਕਿਨਾਰਾ ਦੂਜੇ ਪਾਸੇ ਹੁੰਦਾ ਹੈ। ਤਾਂ ਬ੍ਰਿਜ ਦਾ ਮਤਲਬ ਇਹ ਹੈ ਕਿ ਇੱਥੋਂ ਚਲਾਂਗੇ ਫੇਰ ਹੀ ਉੱਧਰ ਪਹੁੰਚਾਂਗੇ। ਤਾਂ ਜੇ ਬ੍ਰਿਜ ਹੀ ਰਸਤੇ ਹੀ ਟੁੱਟਾ ਹੋਵੇ, ਉੱਥੇ ਤੱਕ ਪਹੁੰਚ ਹੀ ਨਾ ਹੋਵੇ, ਤਾਂ ਫਿਰ ਅਸੀਂ ਵੀ ਅੱਧੇ ਜਾ ਕੇ ਉੱਥੇ ਬੈਠੇ ਰਵਾਂਗੇ। ਇਸ ਲਈ ਸਾਨੂੰ ਇਹ ਦੇਖਣਾ ਪੈਂਦਾ ਹੈ ਕਿ ਗੁਰੂ ਵੀ ਐਸਾ ਹੋਵੇ, ਰਸਤਾ ਦਿਖਾਉਣ ਵਾਲਾ ਕੋਈ ਸੰਤ ਫਕੀਰ ਵੀ ਐਸਾ ਹੋਵੇ ਜਿਹੜਾ ਪੂਰਨ ਹੋਵੇ, ਉੱਥੇ ਤੱਕ ਜਿਹਦੀ ਪਹੁੰਚ ਹੋਵੇ। ਔਰ ਜਿਹੜਾ ਉੱਥੇ ਤੱਕ ਪਹੁੰਚਿਆ ਹੋਏਗਾ ਨਾ, ਫਿਰ ਉਹ ਸਾਨੂੰ ਹਰ ਭਰਮ ਚੋਂ, ਹਰ ਭੁਲੇਖੇ ਚੋਂ, ਹਰ ਡਰ ਚੋਂ, ਹਰ ਮੁਸ਼ਕਿਲ ਚੋਂ ਕੱਢਣ ਦੀ ਕਲਾ ਵੀ ਸਿਖਾਏਗਾ ਕਿ ਡਰਨ ਦੀ ਲੋੜ ਨਹੀਂ, ਕਿਉਂਕਿ ਪਰਮ ਸ਼ਕਤੀਸ਼ਾਲੀ ਪਰਮਾਤਮਾ ਤੇਰੇ ਨਾਲ ਹੈ। ਇਸ ਲਈ ਸਮਝਾਉਣ ਨੂੰ ਬਹੁਤ ਕੁਛ ਹੈ, ਪਰ ਫਰਿਆਦੀ ਜੀਭ ਵੀ ਕਾਫੀ ਹੈ। ਇਸ ਲਈ ਥੋੜਾ ਸਤਸੰਗ ਨੂੰ ਆਖਰਲੇ ਵਚਨਾਂ ਵੱਲ ਲੈ ਕੇ ਚੱਲੀਏ ਤਾਂ ਕਿ ਥੋੜਾ ਜਿਹਾ ਸਮਝੀਏ ਇਸ ਚੀਜ਼ ਨੂੰ ਫਿਰ, ਕਿ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਤੁਹਾਡੇ ਜੀਵਨ 'ਚ ਆਨੰਦ ਹੋਵੇ, ਤੁਹਾਡੇ ਜੀਵਨ 'ਚ ਖੁਸ਼ੀ ਹੋਵੇ, ਤੁਹਾਡੇ ਜੀਵਨ 'ਚ ਸ਼ਾਂਤੀ ਹੋਵੇ, ਤੁਹਾਡੇ ਜੀਵਨ 'ਚ ਨਾ ਇਦਾਂ ਦੀ ਨਿਡਰਤਾ ਹੋਵੇ ਕਿ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਤੁਹਾਡੇ ਅੰਦਰ ਕੋਈ ਚਿੰਤਾ ਨਾ ਹੋਵੇ, ਟੈਨਸ਼ਨ ਨਾ ਹੋਵੇ। ਬਲਕਿ ਜਿੱਦਾਂ ਪਹਿਲਾਂ ਦੱਸਿਆ ਕਿ ਤੁਸੀਂ ਸ਼ਿਕਾਇਤ ਕਰਨ ਵਾਲੇ ਨਾ ਬਣੋ, ਸ਼ੁਕਰ ਕਰਕੇ ਹੱਲ ਕਰਨ ਵਾਲੇ ਬਣੋ। ਬੋਲੋ, ਸਮਝਦੇ ਹੋ ਕਿ ਨਹੀਂ? ਇਹਨੂੰ ਇਦਾਂ ਹੋਵੇ ਕਿ ਫਰਜ਼ ਕਰੋ ਤੁਸੀਂ ਡਾਕਟਰ ਕੋ ਗਏ, ਇੱਕ ਉਦਾਹਰਨ ਦੇਣ ਲੱਗੇ ਆ ਕਿ ਇੱਕ ਬੰਦਾ ਡਾਕਟਰ ਕੋ ਗਿਆ, ਡਾਕਟਰ ਉਹਨੂੰ ਦੱਸਦਾ ਹੈ, ਉਹ ਭਾਈ ਬੜੀ ਖਤਰਨਾਕ ਬਿਮਾਰੀ ਹੈ, ਤੈਨੂੰ ਕੈਂਸਰ ਹੈ। ਹਾਏ ਮਰ ਗਏ ਡਾਕਟਰ ਸਾਹਿਬ, ਅੱਛਾ ਕਿੰਨੇ ਕੁ ਦਿਨ ਜੀਣਾ ਮੈਂ, ਕੀ ਬਣੂਗਾ ਹੁਣ? ਨਾਲ ਹੀ ਰੋਣਾ ਸ਼ੁਰੂ, ਨਾਲ ਹੀ ਰੋਣਾ ਸ਼ੁਰੂ ਕਰਤਾ। ਹੁਣ ਰੋਣ ਨਾਲ ਦੁੱਖ ਵਧਣਾ ਜਾਂ ਘਟਣਾ? ਟੈਨਸ਼ਨ ਲੈਣ ਨਾਲ ਦੁੱਖ ਵਧਣਾ ਜਾਂ ਘਟਣਾ? ਬੰਦੇ ਦੀ ਹਿੰਮਤ ਪਤਾ ਕਿੱਦਾਂ ਚਾਹੀਦੀ ਹੈ? ਡਾਕਟਰ ਕਹੇ ਭਾਈ ਤੈਨੂੰ ਕੈਂਸਰ ਹੈ। ਅੱਛਾ ਡਾਕਟਰ ਸਾਹਿਬ ਕੈਂਸਰ ਹੈ, ਅੱਛਾ ਦੱਸੋ ਇਹਦਾ ਇਲਾਜ ਕੋਈ ਹੈ?
ਇਲਾਜ ਹੈ ਕੋਈ ਨਹੀਂ, ਜੇ ਤੁਹਾਡੇ ਕੋਲ ਨਾ ਹੋਇਆ ਤਾਂ ਮੇਰੇ ਮਾਲਿਕ ਕੋਲ ਹਰ ਚੀਜ਼ ਦਾ ਇਲਾਜ ਹੈ। ਮੈਂ ਟੈਨਸ਼ਨ ਨਹੀਂ ਲੈਣੀ, ਮੈਂ ਕੋਸ਼ਿਸ਼ ਕਰਨੀ। ਹੱਸ ਕੇ ਡਾਕਟਰ ਵੀ ਹੈਰਾਨ ਰਹਿ ਜਾਵੇ, ਉਹ ਮੈਂ ਇਹਨੂੰ ਭਾਈ ਕੈਂਸਰ ਕਿਹਾ ਹੈ, ਇਹ ਤਾਂ ਇੱਦਾਂ ਸੋਚਦਾ ਇੱਦਾਂ ਹੈ ਹੀ ਕੁਛ ਨਹੀਂ, ਇਹਨੂੰ ਤਾਂ ਪਰਵਾਹ ਹੀ ਕੋਈ ਨਹੀਂ। ਉਹ ਮੈਂ ਕਿਉਂ ਪਰਵਾਹ ਕਰਾਂ, ਜਿਹਦੀ ਜ਼ਿੰਦਗੀ ਹੈ ਪਰਵਾਹ ਉਹ ਕਰੇ, ਮੈਂ ਤਾਂ ਕੋਸ਼ਿਸ਼ ਕਰਨੀ ਹੈ। ਜੇ ਦੁੱਖ ਆ ਹੀ ਗਿਆ ਹੈ ਤਾਂ ਸੋਚ ਕੇ, ਡਰ ਕੇ, ਰੋ ਕੇ ਜ਼ਿੰਦਗੀ ਥੋੜ੍ਹੀ ਗਵਾਉਣੀ ਹੈ। ਪਤਾ ਲੱਗ ਗਿਆ ਦੁੱਖ ਹੈ, ਸ਼ੁਕਰ ਹੈ ਟਾਈਮ ਨਾਲ ਪਤਾ ਲੱਗ ਗਿਆ। ਇਹ ਨਾ ਹੁੰਦਾ ਕਿ ਦੁੱਖ ਜਾਨ ਲੈ ਜਾਂਦਾ, ਬਾਅਦ 'ਚ ਪਤਾ ਲੱਗਦਾ ਵੀ ਇਹ ਤਾਂ ਕੈਂਸਰ ਨਾਲ ਮਰ ਗਿਆ, ਇਹਨੂੰ ਪਤਾ ਹੀ ਨਹੀਂ ਲੱਗਾ। ਇਸ ਲਈ ਕੋਈ ਦੁੱਖ ਸਾਹਮਣੇ ਆ ਜਾਵੇ ਤਾਂ ਡਰੋ ਨਾ, ਘਬਰਾਵੋ ਨਾ, ਬਲਕਿ ਸ਼ੁਕਰ ਕਰੋ, ਸ਼ੁਕਰ ਹੈ ਪਰਮਾਤਮਾ ਪਤਾ ਲੱਗ ਗਿਆ, ਹੁਣ ਇਹਦਾ ਹੱਲ ਕਰਨਾ ਆ, ਔਰ ਮੈਨੂੰ ਪੂਰਾ ਯਕੀਨ ਹੈ ਆਪਣੇ ਮਾਲਿਕ ਨੇ ਇਹਦਾ ਹੱਲ ਵੀ ਜ਼ਰੂਰ, ਕੀ ਕਹਿੰਦੇ ਆ, ਹੋਏਗਾ, ਇਹਦਾ ਹੱਲ ਵੀ ਜ਼ਰੂਰ, ਇਹਦਾ ਹੱਲ ਵੀ ਜ਼ਰੂਰ। ਹੁਣ ਇਸ ਵੇਲੇ ਤੁਹਾਡੇ ਜੀਵਨ 'ਚ ਕੋਈ ਪਰੇਸ਼ਾਨੀ ਹੈ, ਫਰਜ਼ ਕਰੋ ਅਗਰ ਹੈ ਵੀ, ਤਾਂ ਇਹ ਨਹੀਂ ਸੋਚਣਾ ਕੀ ਬਣੂਗਾ, ਕੀ ਹੋਏਗਾ। ਲੈ, ਉਹ ਮਾਲਿਕ ਨਾਲ ਇਹਦਾ ਹੱਲ ਵੀ, मेरा मालिक है मेरे साथ तो मुश्किलों का हल भी निकलेगा। ਕਈ ਵਾਰ ਤਾਂ ਦੱਸੀਦਾ ਸੀ, ਇਹਨੂੰ ਲਿਖ ਲਿਆ ਕਰੋ ਆਪਣੇ ਦਿਲ ਤੇ, ਕਿਉਂਕਿ ਬਾਰ-ਬਾਰ ਇਹ ਯਾਦ ਕਿਉਂ ਦਿਲਾਉਂਦੇ ਆ, ਤਾਂ ਕਿ ਤੁਹਾਡੇ ਅੰਦਰ ਇਹ ਚੀਜ਼ ਇਦਾਂ ਭਰ ਦਈਏ ਕਿ ਕੋਈ ਮੁਸ਼ਕਿਲ ਤੁਹਾਨੂੰ ਡਰਾ ਨਾ ਸਕੇ। ਕਿ ਅਗਰ ਮੇਰੇ ਜੀਵਨ 'ਚ ਕੋਈ ਦੁੱਖ, ਕੋਈ ਮੁਸੀਬਤ, ਕੋਈ ਪਰੇਸ਼ਾਨੀ ਆਈ ਹੈ, ਕਾਰੋਬਾਰ ਨੂੰ ਲੈ ਕੇ, ਹਾਲਾਤ ਨੂੰ ਲੈ ਕੇ, ਕਿਸੇ ਤਰ੍ਹਾਂ ਦੀ ਵੀ, ਤਾਂ ਮੈਂ ਯਕੀਨ ਰੱਖਣਾ ਹੈ ਆ ਗਈ ਹੈ, ਉਹ ਹੱਲ ਕਰੀਏ, ਇਹਦਾ ਹੱਲ ਕਰੀਏ। ਸੋਚਣ ਨਾ ਬਹਿ ਜਾਈਏ ਕਿਉਂ ਹੋਇਆ, ਕਾਹਤੇ ਹੋਇਆ, ਕਿੱਦਾਂ ਹੋਇਆ, ਕਿਹਨਾਂ ਕੀਤਾ। ਕਈ ਤਾਂ ਇਦਾਂ ਦੀਆਂ ਸੋਚਾਂ ਵਾਲੇ ਨਾ, ਗਲਤੀ ਆਪਣੀ ਹੁੰਦੀ ਪਰ ਸੋਚ ਉੱਥੇ ਤੱਕ ਪਹੁੰਚ ਜਾਂਦੀ, ਕੋਈ ਮੰਤਰ ਕਰ ਰਿਹਾ, ਕੋਈ ਜਾਦੂ ਕਰ ਰਿਹਾ, ਕੋਈ ਟੂਣਾ ਕਰ ਰਿਹਾ, ਤਾਂ ਹੋ ਗਿਆ। ਉਹ ਭਾਈ ਦੂਜਿਆਂ ਦੇ ਉੱਤੇ ਨਾ ਛੱਡ, ਆਪਣੇ ਤੇ ਲੈ। ਜ਼ਰਾ ਸਮਝਣਾ ਜ਼ਰਾ ਇਹਨੂੰ, ਫਿਰ ਇੱਕ ਥੋੜ੍ਹਾ ਜਿਹਾ ਐਗਜ਼ਾਮਪਲ ਦੇ ਕੇ ਸਮਝਾਵਾਂਗੇ। ਫਰਜ਼ ਕਰੋ ਇੱਕ ਬੱਚਾ ਹੈ, ਹੁਣ ਇੱਕ ਬੱਚਾ ਹੈ, ਉਹ ਪਾਸ ਹੋਣਾ ਚਾਹੁੰਦਾ, ਪੜ੍ਹਦਾ ਹੈ ਨਹੀਂ, ਫੇਲ ਹੋ ਗਿਆ, ਉਹ ਗੁਆਂਢੀਆਂ ਨੇ ਜਾਦੂ ਜਿਹਾ ਕਰਤਾ ਸੀ। ਬੋਲੋ ਸਮਝਦੇ ਹੋ ਕਿ ਨਹੀਂ? ਇਹਦਾ ਮਤਲਬ ਹੁਣ ਤੂੰ ਕਦੀ ਪਾਸ ਹੋ ਹੀ ਨਹੀਂ ਸਕਦਾ, ਗੁਆਂਢੀ ਤਾਂ ਸਦਾ ਹੀ ਰਹਿਣੇ ਆ। ਹੁਣ ਗੁਆਂਢੀਆਂ ਨੂੰ ਤਾਂ ਤੂੰ ਛੱਡ ਨਹੀਂ ਸਕਦਾ, ਹੁਣ ਘਰ ਬਦਲ, ਔਰ ਜੇ ਘਰ ਬਦਲ ਕੇ ਵੀ ਕਿਤੇ ਚਲਾ ਜਾਏਗਾ, ਕੀ ਪਤਾ ਉੱਥੇ ਗੁਆਂਢੀ ਵੀ ਜਾਦੂ ਕਰਦੇ ਹੋਣ। ਉਦਾਹਰਨ ਦੇ ਰਿਹਾ ਕਿ ਆਪਣਾ ਦੋਸ਼ ਨਹੀਂ ਮੰਨਣਾ ਕਿ ਮੈਂ ਪੜ੍ਹਿਆ ਨਹੀਂ, ਮੈਂ ਮਿਹਨਤ ਨਹੀਂ ਕੀਤੀ, ਦੋਸ਼ ਦੇਣਾ ਦੂਜਿਆਂ ਨੂੰ ਕਿ ਦੂਜੇ ਨੇ ਨਾ ਆ ਪੈਰਾਂ ਦੀ ਮਿੱਟੀ ਚੱਕ ਕੇ ਕਰ ਦਿੱਤਾ ਕੁਛ। ਸਮਝਦੇ ਹੋ? ਇਦਾਂ ਦੀ ਹੈ ਨਾ, ਇਹ ਭਰਮਾਂ ਚੋਂ ਨਿਕਲੋ, ਭੁਲੇਖਿਆਂ ਚੋਂ ਨਿਕਲੋ। ਅਸੀਂ ਕਈ ਵਾਰ ਕਹੀਦਾ ਹੈ ਕਿ ਮਿੱਟੀਆਂ ਕੀ, ਕੋਈ ਟਰਾਲੀਆਂ ਵੀ ਭਰ ਕੇ ਲੈ ਜਾਵੇ, ਕੋਈ ਕੁਛ ਨਹੀਂ ਕਰ ਸਕਦਾ। ਤੁਹਾਡੇ ਅੰਦਰ ਬਹੁਤ ਬੜੀ ਸ਼ਕਤੀ ਬੈਠੀ, ਉਹ ਤੇ ਵਿਸ਼ਵਾਸ ਕਰਨਾ ਸ਼ੁਰੂ ਕਰੋ। ਜ਼ਰਾ ਸਮਝਣਾ ਸਾਰੇ। ਘਰ 'ਚ ਬਰਕਤ ਚਾਹੀਦੀ ਹੈ, ਘਰ 'ਚ ਖੁਸ਼ੀ ਚਾਹੀਦੀ, ਤਾਂ ਆਪਣੇ ਮਾਲਿਕ ਦਾ ਸਿਮਰਨ ਕਰਨਾ ਸ਼ੁਰੂ ਕਰੋ। ਘਰ ਦੇ ਵਿੱਚ ਆਵਾਜ਼ ਦਿਓ। ਇਹ ਕਿਹੜੀ ਆਵਾਜ਼? ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਔਰ ਜਿੱਥੇ ਮੇਰਾ ਮਾਲਿਕ ਹੈ ਉੱਥੇ ਖੁਸ਼ੀਆਂ ਭਰਪੂਰ ਹੈ, ਰਹਿਮਤਾਂ ਭਰਪੂਰ ਹੈ, ਬਰਕਤਾਂ। ਕਦੀ ਘਰ ਦੇ ਦਰਵਾਜ਼ੇ ਤੇ ਖੜ ਕੇ ਕਹੀ ਇੰਨੀ ਗੱਲ, ਫਿਰ ਖੁਸ਼ੀਆਂ ਆਣੀਆਂ ਕਿੱਦਾਂ ਹੈ? ਘਰ ਦੇ ਵਿੱਚ ਤਾਂ ਹੀ ਰੌਲਾ ਪਾਉਂਦੇ ਹੋ, ਘਰ 'ਚ ਬਰਕਤ ਹੈ ਨਹੀਂ, ਆਹ ਚੀਜ਼ ਹੈ ਨਹੀਂ, ਆਹ ਚੀਜ਼ ਹੈ ਨਹੀਂ, ਹਰ ਵੇਲੇ ਹੈ ਨਹੀਂ ਹੈ ਨਹੀਂ ਕਹੀ ਜਾਂਦੇ। ਤਾਂ ਘਰ 'ਚ ਹੁਣ ਜੋ ਆਵਾਜ਼ ਦੇਣੀ, ਆਣਾ ਵੀ ਤਾਂ।
ਇੱਕ ਗੱਲ ਫਿਰ ਕਵਾਂਗੇ, ਜੇ ਕੋਈ ਦੁਕਾਨਦਾਰ ਹੈ ਨਾ ਜਾਂ ਕੋਈ ਕਾਰੋਬਾਰ ਕਰਦੇ ਹੋ, ਤਾਂ ਕਈ ਵਾਰ ਬੰਦਾ ਕਹਿੰਦਾ ਮੇਰੇ ਕੰਮ 'ਚ ਬਰਕਤ ਨਹੀਂ ਹੁੰਦੀ ਜਾਂ ਮੇਰੇ ਕੰਮ 'ਚ ਵਾਧਾ ਨਹੀਂ ਹੁੰਦਾ। ਇੱਕ ਨੁਕਤਾ ਦੱਸਣ ਲੱਗੇ ਆ। ਹੁਣ ਵਾਧਾ ਕਿਉਂ ਨਹੀਂ ਹੁੰਦਾ? ਕਿਉਂਕਿ ਜਦੋਂ ਬੰਦਾ ਸਾਰਾ ਦਿਨ ਕੰਮ ਕਰਕੇ ਨਾ, ਫਰਜ਼ ਕਰੋ ਉਹਦੀ 500 ਦੀ ਬੋਣੀ, 500 ਦੀ ਕਮਾਈ ਹੋਈ, 500 ਦੀ ਕਮਾਈ ਹੋਈ, ਬੰਦੇ ਨੂੰ ਲੱਗਦਾ ਬੜੀ ਘੱਟ ਹੈ। ਬੰਦੇ ਨੂੰ ਕੀ ਲੱਗਦਾ? ਬੜੀ। ਤਾਂ ਬੰਦਾ ਪਤਾ ਕੀ ਕਹਿੰਦਾ ਹੈ? ਦੁਕਾਨ ਅੱਜ ਤਾਂ ਯਾਰ ਹੋਇਆ ਹੀ ਕੁਛ ਨਹੀਂ, ਅੱਜ ਤਾਂ ਕਮਾਈ ਕੋਈ ਨਹੀਂ, ਘਾਟਾ ਪੈ ਗਿਆ, ਅੱਜ ਤਾਂ ਫਾਇਦਾ ਹੀ ਕੋਈ ਨਹੀਂ ਹੋਇਆ ਦੁਕਾਨ ਖੋਲ੍ਹਣ ਦਾ। ਅਸੀਂ ਬੋਲ ਕੀ ਰਹੇ ਹਾਂ? ਆਪਣੀ ਦੁਕਾਨ 'ਚ ਬਹਿ ਕੇ ਅਸੀਂ ਉਹ ਨੈਗੇਟਿਵ ਚੀਜ਼ ਬੋਲ ਰਹੇ ਹਾਂ ਔਰ ਉਹ ਪ੍ਰਭਾਵ ਫਿਰ ਦੁਕਾਨ ਤੇ ਬੜਾ। ਕਹਿਣਾ ਕੀ ਚਾਹੀਦਾ ਹੈ? ਚਾਹੇ 200 ਹੀ ਆਵੇ, ਦੁਕਾਨ ਅੰਦਰ ਖੜ ਕੇ ਕਹੋ, ਸ਼ੁਕਰ ਹੈ ਮੇਰੇ ਮਾਲਿਕ, ਸ਼ੁਕਰ ਹੈ ਇਹ ਤੂੰ 200 ਦਿੱਤਾ, ਇਹ 'ਚ ਬਰਕਤ ਪਾ, ਕਿਉਂਕਿ ਤੇਰੇ ਨਾਮ 'ਚ ਬੜੀ ਬਰਕਤ ਹੈ। ਤੂੰ ਚਾਹਵੇਂ ਤਾਂ 200 ਵੀ 2 ਲੱਖ ਵਰਗਾ ਹੋ ਸਕਦਾ ਹੈ। ਬਰਕਤ ਦੀ ਗੱਲ ਕਰੋ, ਸ਼ੁਕਰ ਕਰੋ ਕਿ ਸ਼ੁਕਰ ਹੈ 200 ਮਿਲਿਆ, ਸ਼ੁਕਰ ਹੈ। ਜੇ ਤੂੰ ਨਾ ਹੁੰਦਾ ਤਾਂ ਇਹ ਵੀ ਨਹੀਂ ਮਿਲਣਾ ਸੀ, ਕਿਉਂਕਿ ਇਹ ਵੀ ਤਾਂ ਹੋ ਸਕਦਾ ਕਿ ਆਵੇ ਹੀ ਨਾ ਕੋਈ, 200 ਵੀ ਨਾ ਆਵੇ। ਬੰਦਾ ਥੋੜੀ ਲੈ ਕੇ ਆਉਂਦਾ, ਦੇਣਾ ਤਾਂ ਰੱਬ ਹੈ। ਹੁਣ ਗੌਰ ਕਰਨਾ, ਜੇ ਅੱਜ ਤੁਸੀਂ 200 ਬਾਰੇ ਸ਼ੁਕਰ ਕੀਤਾ ਨਾ, ਸ਼ੁਕਰ ਹੈ ਜੇ 200 ਆਇਆ, ਚਾਹੇ 100 ਹੀ ਆਇਆ, ਪੂਰਾ ਦਿਨ ਬੈਠ ਕੇ 100 ਆਇਆ, ਸ਼ੁਕਰ ਹੈ ਮੇਰੇ ਮਾਲਿਕ, ਸ਼ੁਕਰ ਹੈ ਇਹ 100 ਰੁਪਇਆ ਦੇਣ ਵਾਸਤੇ, ਕਿਉਂਕਿ ਤੇਰੀ ਰਹਿਮਤ ਮੇਰੇ ਨਾਲ ਹੈ, ਮੈਨੂੰ ਤੇਰੇ ਤੇ ਵਿਸ਼ਵਾਸ ਹੈ, ਜੇ ਤੂੰ ਮੇਰੇ ਨਾਲ ਹੈ ਤਾਂ 100 ਵੀ ਲੱਖਾਂ ਬਰਾਬਰ ਹੈ, ਇਸ ਲਈ ਸ਼ੁਕਰ ਹੈ ਮੇਰੇ ਮਾਲਿਕ। ਉੱਚੀ ਆਵਾਜ਼ 'ਚ ਸ਼ੁਕਰ ਕਰਕੇ ਜਾਓ, ਅਗਲੇ ਦਿਨ ਦੁਕਾਨ ਖੋਲੋ, ਨਾ 1000 ਆਵੇ ਤਾਂ ਫੇਰ ਕਿਉਂ। ਵਧੇਗਾ, ਵਧੇਗਾ, ਫਿਰ ਵਧੇਗਾ, ਵਧੇਗਾ, ਬਰਕਤ ਹੋਏਗੀ। ਬਰਕਤ ਕਦੋਂ ਹੋਏਗੀ? ਜਦੋਂ ਸ਼ੁਕਰ ਕਰਾਂਗੇ। ਤਾਂ ਜਦੋਂ ਕਮਾਂਗੇ, ਲੈ 10,000 ਵੀ ਕਮਾ ਕੇ, ਲੈ ਯਾਰ 10,000 ਹੀ ਹੈਂ, ਉਹ ਤਾਂ ਲੱਖ ਕਮਾ ਕੇ ਲੈ ਗਿਆ। ਓਏ ਉਹ ਲੈ ਗਿਆ, ਉਹਦੀ ਕਰਨੀ ਹੈ, ਤੇਰੀ ਕਰਨੀ ਕੀ ਹੈ? ਤੂੰ ਆਪਣਾ ਸ਼ੁਕਰ ਕਰ, ਕੀ ਪਤਾ ਉਹ ਤੇਰੇ ਨਾਲੋਂ ਜ਼ਿਆਦਾ ਸ਼ੁਕਰ ਕਰਦਾ ਹੋਵੇ, ਕਿਉਂਕਿ ਸ਼ੁਕਰ ਦੱਸ ਕੇ ਥੋੜੀ ਕੀਤਾ ਜਾਂਦਾ ਹੈ, ਸਿਮਰਨ ਦੱਸ ਕੇ ਥੋੜੀ ਕੀਤਾ ਜਾਂਦਾ, ਸੇਵਾ ਦੱਸ ਕੇ ਥੋੜੀ ਕੀਤੀ ਜਾਂਦੀ ਹੈ। ਹੁਣ ਬੰਦਾ ਕਈ ਵਾਰ ਕਹਿੰਦਾ ਜੀ ਮੈਂ ਦੁਕਾਨ ਤੇ ਸਾਰਾ ਸਾਰਾ ਦਿਨ ਬੈਠਾ ਰਹਿੰਦਾ, ਮੇਰੇ ਗਾਹਕ, ਉਹਦੀ ਦੁਕਾਨ ਗਾਹਕਾਂ ਨਾਲ ਭਰੀ ਰਹਿੰਦੀ ਹੈ। ਤਾਂ ਕੀ ਪਤਾ ਤੇਰੇ ਨਾਲੋਂ ਜ਼ਿਆਦਾ ਦਾਨ ਕਰਦਾ ਹੋਵੇ ਉਹ, ਕੀ ਪਤਾ ਤੇਰੇ ਨਾਲੋਂ ਜ਼ਿਆਦਾ ਸ਼ੁਕਰ ਕਰਦਾ ਹੋਵੇ ਉਹ। ਕਦੀ ਦੇਖਿਆ ਉਹਦੇ ਘਰ ਜਾ ਕੇ ਤੂੰ? ਕਿਉਂਕਿ ਕਿਸੇ ਦੇ ਘਰ ਜਾ ਕੇ ਕੋਈ, ਹੁਣ ਤੁਸੀਂ ਘਰ ਬਹਿ ਕੇ ਸਿਮਰਨ ਕਰਦੇ ਹੋ ਜਾਂ ਤੁਸੀਂ ਘਰ ਬਹਿ ਕੇ ਮਾਲਕ ਦੇ ਜਾਂ ਕਿਸੇ ਅੱਛੀ ਜਗ੍ਹਾ ਵਾਸਤੇ ਕੋਈ ਸੇਵਾ ਕੱਢਦੇ ਹੋ, ਤਾਂ ਕਿਸੇ ਨੂੰ ਦੱਸ ਕੇ ਥੋੜੀ ਕੱਢਦੇ ਹੋ, ਤੁਸੀਂ ਚੁੱਪ ਕਰਕੇ ਕੱਢ ਲੈਂਦੇ ਹੋ ਕਿ ਆਹ ਮੈਂ ਦਾਨ ਪੁੰਨ ਕਰਨਾ ਹੈ। ਹੁਣ ਤੁਸੀਂ ਕੀ ਕਰਦੇ ਹੋ, ਕਿੰਨੀਆਂ ਨੇਕੀਆਂ ਕਰਦੇ ਹੋ? ਕਿਉਂਕਿ ਜਿੱਦਾਂ ਦੀ ਨੇਕੀਆਂ ਦੇ ਬੀਜ ਤੁਸੀਂ ਜਿੰਨੇ ਬੀਜਣੇ ਆ, ਪਰਮਾਤਮਾ ਨੇ ਉਨੇ ਗੁਣਾ ਦੇਣਾ ਵੀ ਤੁਹਾਨੂੰ ਹੈ। ਇਸ ਲਈ ਉਹਦੇ ਵੱਲ ਦੇਖ ਕੇ ਸੜੋ ਨਾ, ਬਲਕਿ ਇਹ ਸੋਚੋ ਜਿੱਦਾਂ ਉਹ ਨੇਕੀਆਂ ਕਰਦਾ ਹੈ, ਮੈਂ ਉਹਦੇ ਨਾਲੋਂ ਜ਼ਿਆਦਾ ਕਰਾਂ, ਫਿਰ ਮੈਨੂੰ ਜ਼ਿਆਦਾ ਮਿਲੇਗਾ। ਕਿਉਂਕਿ ਜਿੱਦਾਂ ਹੀ ਦੱਸਿਆ ਸੀ ਨਾ, ਜਿਤਨਾ ਜਾਊਂਗਾ ਉਤਨਾ। ਸਤਸੰਗ ਸੁਣਿਆ ਕਿ ਨਹੀਂ? ਉਹ ਇਹ ਜੇ ਸਵਾਮੀ ਵਿਵੇਕਾਨੰਦ ਜੀ ਦੀ ਉਹ ਗੱਲ ਹੈ, ਸੁਣਿਆ ਨਾ, YouTube ਤੇ ਪਾਇਆ ਗਿਆ ਹੈ ਉਹ। ਇਹ ਜੇ ਦੱਸਿਆ ਜਿਤਨਾ ਜਾਊਂਗਾ, ਹੁਣ ਇਹਦਾ ਮਤਲਬ ਕਿ ਇਹ ਹਰ ਪਾਸੇ ਹੀ ਹੈ ਕਿ ਜਿਤਨਾ ਜ਼ਿਆਦਾ ਮੇਰੀ ਤਰਫੋਂ ਨਾਮ ਜਾਏਗਾ, ਸਿਮਰਨ ਜਾਏਗਾ, ਪਰਮਾਤਮਾ ਦਾ ਨਾਮ ਜਪੂੰਗਾ, ਉਨਾ ਹੀ ਪਾਊਂਗਾ। ਜਾਂ ਜਿੰਨਾ ਜ਼ਿਆਦਾ ਮੈਂ ਸੇਵਾ ਕਰੂੰਗਾ, ਜਿੰਨਾ ਜ਼ਿਆਦਾ ਮੈਂ ਸਤਿਗੁਰ ਦੇ ਕੋਲ ਜਾਊਂਗਾ, ਜਿੰਨਾ ਜ਼ਿਆਦਾ ਮੈਂ ਮਿਹਨਤ ਕਰੂੰਗਾ, ਉਨਾ ਜ਼ਿਆਦਾ। ਉਹ ਹਰ ਚੀਜ਼ ਤੇ ਲਾਗੂ ਹੁੰਦੀ ਹੈ ਗੱਲ।
ਜੇ ਬੰਦਾ ਕਹਿੰਦਾ, ਬੱਚਾ ਕਹਿੰਦਾ ਅੱਛੇ ਨੰਬਰ ਲੈ ਕੇ ਪਾਸ ਹੋਣਾ, ਤਾਂ ਬੇਟਾ ਜਿਤਨਾ ਜ਼ਿਆਦਾ ਸਕੂਲ ਜਾਏਗਾ ਉਤਨੇ ਅੱਛੇ ਨੰਬਰ ਪਾਏਗਾ। ਤੇ ਜੇ ਸਕੂਲੇ ਛੁੱਟੀ ਮਾਰੀ ਜਾਵੇ, ਅੱਛੇ ਨੰਬਰ ਕਿੱਥੋਂ ਆਣੇ ਤੇਰੇ? ਕਈ ਬੱਚਿਆਂ ਨੂੰ ਤਾਂ ਉਹ ਕੀ ਕਹਿੰਦੇ ਹੁੰਦੇ ਆ, 100% ਨਾ, ਉਹ ਸਕੂਲ ਦੇ ਵਿੱਚ ਉਹ ਜਾਂਦੇ ਆ, ਇੱਕ ਵੀ ਛੁੱਟੀ ਨਹੀਂ ਕਰਦੇ, ਤਾਂ ਉਹਦੇ ਵੀ ਪੁਆਇੰਟ ਮਿਲ ਜਾਂਦੇ ਆ ਕਿ ਇਹਨਾਂ ਪੂਰੇ ਸਾਲ ਛੁੱਟੀ ਨਹੀਂ ਕੀਤੀ ਕੋਈ, ਅਟੈਂਡੈਂਸ ਦੇ ਮਿਲ ਜਾਂਦੇ ਆ 100% ਕਿ ਇਹਦਾ ਇੱਕ ਵੀ ਛੁੱਟੀ ਨਹੀਂ ਕੀਤੀ। ਹੁਣ ਜਿਤਨਾ ਜਾਊਂਗਾ ਉਤਨਾ ਪਾਉਂਗੇ, ਹਰ ਪਾਸੇ ਲਾਗੂ ਹੁੰਦਾ। ਇੱਕ ਦੁਕਾਨਦਾਰ ਕਵੇ ਹਫ਼ਤੇ 'ਚ ਇੱਕ ਦਿਨ ਦੁਕਾਨ ਖੋਲ੍ਹਣੀ ਹੈ, ਤਾਂ ਭਾਈ ਵੀ ਜਿਤਨਾ ਜਾਊਂਗਾ ਉਤਨਾ, ਤੂੰ ਰੋਜ਼ ਦੁਕਾਨ ਖੋਲ, ਮਿਹਨਤ ਕਰ, ਇੱਕ ਘੰਟਾ ਵਾਧੂ ਦੇ, ਜਿੰਨਾ ਜਾਊਂਗਾ ਉਨਾ। ਹੁਣ ਕੁਛ ਵੀ ਹੈ ਨਾ, ਕੁਛ ਵੀ ਹਾਸਿਲ ਕਰਨਾ ਹੋਵੇ, ਜੇ ਬੰਦੇ ਨੇ ਚਾਹੇ ਅੱਛੀ ਸਿਹਤ ਹੋਵੇ, ਹੁਣ ਜੇ ਬੰਦਾ ਐਕਸਰਸਾਈਜ਼ ਵੀ ਕਰਦਾ ਹੈ, ਜੇ 5 ਮਿੰਟ ਕੀਤੀ ਤਾਂ ਉਨਾ ਕੁ ਅਸਰ ਹੋਣਾ। ਬੰਦਾ ਕਹਿੰਦਾ ਜਿਤਨਾ ਜਾਊਂਗਾ ਉਤਨਾ ਪਾਊਂਗਾ, ਯਾਨੀ ਜਿੰਨੀ ਮਿਹਨਤ ਕਰੂੰਗਾ ਉਨਾ ਜ਼ਿਆਦਾ ਮੈਨੂੰ ਮਿਲੇਗਾ। ਇਸ ਲਈ ਖੁਸ਼ੀਆਂ, ਬਰਕਤਾਂ, ਰਹਿਮਤਾਂ ਇਹ ਹੁੰਦੀ ਹੈ ਕਿ ਮੈਂ ਕਿੰਨਾ ਦੇ ਰਿਹਾ, ਕਿੰਨਾ ਅੱਛਾ ਕਰ ਰਿਹਾ ਹਾਂ। ਹੁਣ ਦੂਜੇ ਦੀ ਦੁਕਾਨ ਭਰੀ ਰਹਿੰਦੀ ਹੈ ਤਾਂ ਹੋ ਸਕਦਾ ਤੇਰੇ ਨਾਲੋਂ ਜ਼ਿਆਦਾ ਉਹ ਨੇਕੀਆਂ ਕਰਦਾ ਹੋਵੇ, ਉਹਨਾਂ ਕੋਈ ਰੌਲਾ ਪਾ ਕੇ ਥੋੜੀ ਕਰਨਾ ਹੈ। ਤੂੰ ਇਹ ਸੋਚ, ਸੜ ਨਾ, ਬਲਕਿ ਤੇਰੇ ਕੋਲ ਜਿੰਨਾ ਹੈ ਸ਼ੁਕਰ ਕਰ ਔਰ ਆਪਣੇ ਮਾਲਿਕ ਦੇ ਨਾਮ ਦਾ ਕੁਛ ਨਾ ਕੁਛ ਅੱਛਾਈ ਦੇ ਵਾਸਤੇ ਕੁਛ ਨਾ ਕੁਛ, ਚਾਹੇ ਸ਼ਰਤਾਂ ਦੇ ਮੁਤਾਬਿਕ ਇੱਕ ਪੈਸਾ, ਦੋ ਪੈਸੇ ਰੱਬ ਦੇ ਲੇਖੇ ਜ਼ਰੂਰ ਲਾ, ਕਿਉਂਕਿ ਬਰਕਤ ਉੱਥੋਂ ਆਉਂਦੀ ਹੈ। ਇਹ ਗੱਲ ਯਾਦ ਰੱਖਣਾ। ਤਾਂ ਹੀ ਤਾਂ ਹਰ ਧਰਮ ਦੇ ਅੰਦਰ ਦਸਵੰਧ ਬਾਰੇ ਕਿਹਾ ਗਿਆ ਹੈ ਕਿ ਦਸਵਾਂ ਅੰਸ਼ ਗੁਰੂਦੇਵ ਕੋ ਦੀਜੇ, ਜੀਵਨ ਜਨਮ ਸਫਲ ਕਰ ਲੀਜੇ। ਯਾਨੀ ਇਹਨੂੰ ਕਹਿੰਦੇ ਅੱਛੇ ਪਾਸੇ ਦਸਵਾਂ ਅੰਸ਼ ਲਾ ਆਪਣੀ ਕਮਾਈ ਦਾ, ਤਾਂ ਤੇਰੇ ਜੀਵਨ 'ਚ ਖੁਸ਼ੀਆਂ ਆਉਣਗੀਆਂ, ਸਫਲਤਾ ਆਏਗੀ। ਤਾਂ ਹੀ ਤਾਂ ਇੱਕ ਸ਼ਬਦ ਬੜਾ ਪਿਆਰਾ ਨਾ ਕਿ ਤਨ ਪਵਿੱਤਰ ਸੇਵਾ ਕੀਏ, ਧਨ ਪਵਿੱਤਰ ਕੀਏ ਦਾਨ, ਮਨ ਪਵਿੱਤਰ ਹਰੀ ਭਜਨ ਸੇ ਹੋਤਾ ਹੈ ਕਲਿਆਣ। ਕਿ ਕਲਿਆਣ ਫੇਰ ਹੀ ਹੁੰਦਾ ਜਦੋਂ ਅਸੀਂ ਉਹ ਨਿਯਮ ਅਪਣਾਉਂਦੇ ਆ ਨਾ ਜੋ ਕਲਿਆਣ ਵਾਲੇ ਆ, ਤਾਂ ਫੇਰ ਹੀ ਸਾਡਾ ਕਲਿਆਣ ਹੁੰਦਾ ਹੈ। ਸਮਝ ਆ ਗਈ ਕਿ ਨਹੀਂ ਸਾਰਿਆਂ ਨੂੰ? ਇਸ ਕਰਕੇ ਆਪਣੇ ਅੰਦਰ ਯਕੀਨ ਰੱਖੋ, ਆਪਣੇ ਅੰਦਰ ਵਿਸ਼ਵਾਸ ਰੱਖੋ। ਜੇ ਕੰਮਾਂ 'ਚ ਬਰਕਤ ਚਾਹੀਦੀ ਹੈ ਤਾਂ ਜਿੰਨਾ ਵੀ ਮਿਲੇ, ਕਿਉਂ ਨਾ 50 ਰੁਪਏ ਹੀ ਮਿਲਣ ਪੂਰੇ ਦਿਨ 'ਚ, ਸ਼ੁਕਰ ਕਰੋ ਕਿ 50 ਵੀ 50,000 ਦੇ ਬਰਾਬਰ ਹੈ ਜੇ ਮੇਰੇ ਮਾਲਕ ਦੀ ਰਹਿਮਤ ਮੇਰੇ ਨਾਲ ਹੈ। ਸ਼ੁਕਰ ਹੈ ਮੇਰੇ ਮਾਲਕ, ਸ਼ੁਕਰ ਹੈ, ਸ਼ੁਕਰ ਕਰੋ, ਹਰ ਹਾਲਤ ਵਿੱਚ ਸ਼ੁਕਰ ਕਰੋ। ਦੁਕਾਨ ਖੋਲ੍ਹਦੇ ਸ਼ੁਕਰ ਕਰੋ, ਟੈਨਸ਼ਨ ਨਾਲ ਨਹੀਂ, ਪਤਾ ਨਹੀਂ ਅੱਜ ਗਾਹਕ ਆਣੇ ਜਾਂ ਨਹੀਂ, ਪਤਾ ਨਹੀਂ ਅੱਜ ਬੋਣੀ ਹੋਣੀ ਜਾਂ ਨਹੀਂ, ਪਤਾ ਨਹੀਂ ਅੱਜ ਕਮਾਈ, ਇੱਦਾਂ ਦੀ ਸੋਚ ਨਹੀਂ। ਇਹ ਸੋਚੋ ਕਿ ਮਾਲਕ ਦੀ ਦੁਕਾਨ ਹੈ, ਮੇਰੇ ਮਾਲਕ ਨੇ ਦਿੱਤਾ ਸਭ ਕੁਝ ਹੈ, ਬਰਕਤਾਂ ਵੀ ਉਹਨੇ ਪਾਣੀਆਂ ਹੈ। ਇਹ ਲਈ ਘਰ ਦੇ ਦਰਵਾਜ਼ੇ ਤੇ ਖੜ ਕੇ ਨਾ ਕਦੀ ਕਦੀ ਸਵੇਰੇ ਸਵੇਰੇ ਘਰ ਵੱਲ ਨੂੰ ਮੂੰਹ ਕਰਕੇ ਕਿਹਾ ਕਰੋ, ਇਹ ਘਰ ਮੇਰੇ ਮਾਲਿਕ ਦਾ ਹੈ ਔਰ ਮੇਰਾ ਮਾਲਿਕ ਮੇਰੇ ਨਾਲ ਹੈ। ਮੇਰੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਹੈ, ਮੇਰੇ ਘਰ 'ਚ ਬਰਕਤਾਂ ਹੀ ਬਰਕਤਾਂ ਹੈ, ਮੇਰੇ ਘਰ 'ਚ ਰਹਿਮਤ ਹੀ ਰਹਿਮਤ ਹੈ, ਕਿਉਂਕਿ ਜਿੱਥੇ ਮੇਰਾ ਮਾਲਿਕ ਹੈ ਉੱਥੇ ਕਮੀ ਕੋਈ ਹੋ ਹੀ ਨਹੀਂ ਸਕਦੀ। ਘਰ ਦੇ ਦਰਵਾਜ਼ੇ ਤੇ ਖੜ ਕੇ ਜਦੋਂ ਘਰ ਅੰਦਰ ਨੂੰ ਮੂੰਹ ਕਰਕੇ ਕਹਿੰਦੇ ਆ ਨਾ, ਤਾਂ ਸਾਡੀ ਆਵਾਜ਼ ਵਿੱਚ ਪੋਜ਼ਿਟਿਵਿਟੀ ਹੁੰਦੀ ਹੈ, ਕਿਉਂਕਿ ਸਾਡੀ ਕਹਿੰਦੇ ਨਾ ਜੋ ਅਸੀਂ ਬੋਲਦੇ ਹਾਂ ਉਹਦਾ ਅਸਰ ਦੀਵਾਰਾਂ ਤੇ ਵੀ ਹੁੰਦਾ ਹੈ।
ਇਹ ਗੱਲ ਸੱਚੀ ਹੈ। ਤਾਂ ਹੀ ਤਾਂ ਕਹਾਵਤ ਵੀ ਦੀਵਾਰੋਂ ਕੇ ਵੀ ਕਾਨ, ਇਹਦਾ ਮਤਲਬ ਹੈ ਉਹ ਵੀ ਸੁਣਦੀਆਂ ਆ। ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇਹਨੂੰ ਲੈ ਜਾਂਦੇ ਪੁੱਠੇ ਪਾਸੇ ਕਿ ਭਾਈ ਹੌਲੀ ਬੋਲ, ਕੋਈ ਸੁਣਦਾ ਹੋਏਗਾ ਨਾ ਦੀਵਾਰ ਦੇ ਪਿੱਛੇ ਕੰਨ। ਨਹੀਂ, ਇਹਦਾ ਮਤਲਬ ਹੈ ਤੂੰ ਜੋ ਬੋਲਦਾ ਹੈ ਕੰਧਾਂ ਨੂੰ ਵੀ ਪਤਾ ਲੱਗਦਾ ਹੈ। ਇਸ ਲਈ ਚੰਗਾ ਬੋਲ, ਗਾਲੀ ਨਾ ਕੱਢ, ਨੈਗੇਟਿਵ ਨਾ ਬੋਲ, ਬੁਰਾ ਨਾ ਬੋਲ, ਨਹੀਂ ਤਾਂ ਕੰਧਾਂ ਨਾਲ ਬੁਰਾ ਸੁਣ ਸੁਣ ਕੇ ਹੁਣ ਖੂਹ ਦੇ ਵਿੱਚ ਬੁਰੀ ਆਵਾਜ਼ ਜਾਏਗੀ ਤਾਂ ਬੁਰੀ ਵਾਪਸ ਆਣੀ ਹੈ। ਇੱਦਾਂ ਹੁੰਦੀ ਹੈ ਕਿ ਨਹੀਂ? ਮਜ਼ਾ ਤਾਂ ਇੱਥੇ ਹੀ ਹੈ ਨਾ ਕਿ ਜਿੱਧਰ ਦੇਖੀਏ ਉੱਧਰ ਰੱਬ। ਜਿਸ ਤਰਫ ਦੇਖਾ ਮੁਕਾਮੇ ਹੂ ਨਜ਼ਰ ਆਇਆ ਮੁਝੇ। ਜਿਸ ਤਰਫ ਦੇਖਾ, ਜਿੱਧਰ ਵੀ ਮੈਂ ਦੇਖਦਾ, ਜੇ ਕੋਈ ਸਾਨੂੰ ਪੁੱਛੇ ਰੱਬ ਕਿੱਥੇ ਹੈ, ਤਾਂ ਵੀ ਕੋਈ ਗੱਲ ਆਪਣੇ ਦਿਲ ਦੀ ਕਵਾਂਗੇ ਕਿ ਜਿਸ ਤਰਫ ਦੇਖਾ ਮੁਕਾਮੇ ਹੂ ਨਜ਼ਰ ਆਇਆ ਮੁਝੇ, ਕੁਛ ਨਜ਼ਰ ਆਇਆ ਨਾ ਫਿਰ ਜਬ ਤੂੰ ਨਜ਼ਰ ਆਇਆ ਮੁਝੇ। ਜਦੋਂ ਉਹ ਨਜ਼ਰ ਆ ਗਿਆ ਤਾਂ ਹੁਣ ਹੈ ਹੀ ਹਰ ਜਗ੍ਹਾ ਉਹੀ ਹੈ, ਹੁਣ ਹੋਰ ਕੋਈ ਹੈ ਹੀ ਨਹੀਂ। ਤਾਂ ਹੀ ਤਾਂ ਅਸੀਂ ਆਪਣੇ ਬਾਰੇ ਇੱਕ ਗੱਲ ਕਹੀ ਦੀ ਕਿ ਫਕੀਰੀ ਅੰਦਾਜ਼ ਹੂੰ ਮੈਂ, ਆਪਣਾ ਮਿਜਾਜ ਸਬਸੇ ਜੁਦਾ ਰੱਖਤਾ ਹੂੰ। ਫਕੀਰੀ ਅੰਦਾਜ਼ ਹੂੰ ਮੈਂ, ਆਪਣਾ ਮਿਜ਼ਾਜ ਸਬਸੇ ਜੁਦਾ ਰੱਖਤਾ ਹੂੰ। ਲੋਗ ਢੂੰਡਤੇ ਹੈਂ ਮੰਦਰ ਮਸਜਿਦ ਮੇਂ, ਮੈਂ ਆਪਣੇ ਦਿਲ ਮੇਂ ਖੁਦਾ ਰੱਖਤਾ ਹੂੰ। ਕਿ ਜਿਹਨੂੰ ਲੋਕੀ ਮੰਦਰਾਂ ਮਸਜਿਦਾਂ ਲੱਭਦੇ ਨਾ, ਇੱਥੇ ਦੇਖ ਲਓ ਆ ਕੇ, ਉਹ ਤਾਂ ਇੱਥੇ ਹੈ। ਇਹ ਲਈ ਜਿਹਨੇ ਇੱਥੇ ਦੇਖ ਲਿਆ ਉਹਨੂੰ ਮੰਦਰਾਂ ਜਾਣ ਦੀ ਲੋੜ ਨਹੀਂ, ਮਸਜਿਦਾਂ ਜਾਣ ਦੀ ਲੋੜ ਨਹੀਂ। ਉਹ ਤਾਂ ਕਹਿੰਦੇ ਅੱਖਾਂ ਬੰਦ ਕੀਤੀਆਂ, ਦਿਲ ਕੇ ਆਈਨੇ ਮੇਂ ਹੈ ਤਸਵੀਰੇ ਯਾਰ, ਜਬ ਜ਼ਰਾ ਗਰਦਨ ਝੁਕਾਈ। ਉਹ ਆਪਣੇ ਅੰਦਰ ਦੇਖੋ, ਉਹ ਯਾਰ ਤਾਂ ਅੰਦਰ ਬੈਠਾ, ਤੁਸੀਂ ਐਵੇਂ ਬਾਹਰ ਲੱਭ ਲੱਭ ਕੇ ਦੌੜਾਂ ਪਾਈਆਂ ਹੋਈਆਂ ਹੈ। ਰੱਬ ਤਾਂ ਤੇਰੇ ਅੰਦਰ ਵਸਦਾ, ਨਾ ਜੰਗਲਾਂ ਵਿੱਚ ਟੋਲ, ਐਵੇਂ ਜੰਗਲਾਂ 'ਚ ਪਿਆ। ਇਸ ਲਈ ਸਮਝਾਉਣ ਨੂੰ ਬਹੁਤ ਕੁਛ ਹੈ, ਪਰ ਹੁਣ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਹੈ। ਸੋ ਮਾਲਿਕ ਤੁਹਾਡੇ ਅੰਦਰ ਹੈ ਕਿ ਤੁਸੀਂ ਵੀ ਆਪਣੇ ਮਿਜ਼ਾਜ ਨੂੰ ਇਦਾਂ ਦਾ ਰੱਖੋ ਕਿ ਮੇਰਾ ਖੁਦਾ, ਮੇਰਾ ਮਾਲਿਕ, ਮੇਰਾ ਅੱਲਾ ਹਰ ਜਗ੍ਹਾ ਮੇਰੇ। ਤਾਂ ਹੀ ਤਾਂ ਕਹਿੰਦੇ ਮੇਰਾ ਮਾਲਿਕ ਮੇਰੇ, ਬਸ ਜਬ ਮੇਰਾ ਮਾਲਿਕ ਮੇਰੇ ਸਾਥ ਹੈ तो चिंता या डरने की क्या, तो डरने की क्या, तो चिंता की क्या। ਫਿਰ ਛੱਡੋ ਚਿੰਤਾ ਅੱਜ ਤੋਂ, ਛੱਡਦੇ ਕਿ ਨਹੀਂ? ਇੱਥੇ ਕਹਿ ਦਿੰਦੇ ਹੋ ਨਾ, ਛੱਡ ਦਿਓ ਚਿੰਤਾ, ਕਿਉਂਕਿ ਟੈਨਸ਼ਨਾਂ ਲੈ ਲੈ ਕੇ ਜ਼ਿੰਦਗੀ ਨਹੀਂ ਗਵਾਣੀ। ਆਨੰਦ ਲੈਣਾ ਜ਼ਿੰਦਗੀ ਦਾ, ਆਨੰਦ ਲੈਣਾ ਜ਼ਿੰਦਗੀ ਦਾ, ਕਿਉਂਕਿ ਜ਼ਿੰਦਗੀ ਮਿਲੀ ਹੈ ਆਨੰਦ ਲੈਣ ਵਾਸਤੇ। ਆਨੰਦ ਚੋਂ ਪੈਦਾ ਹੋਏ ਆ, ਆਨੰਦ 'ਚ ਹੀ ਸਮਾਣਾ ਹੈ। ਆਏ ਵੀ ਆਨੰਦ ਚੋਂ ਆ, ਜਾਣਾ ਵੀ ਆਨੰਦ ਵਿੱਚ ਆ। ਗੱਭੇ ਪਤਾ ਨਹੀਂ ਕਾਹਦੀ ਟੈਨਸ਼ਨ ਅਸੀਂ ਲੈ ਕੇ ਬੈਠੇ ਰਹਿੰਦੇ ਆ। ਕਿਉਂ ਨਹੀਂ ਸੋਚਦੇ ਕਿ ਇੱਥੇ ਵੀ ਆਨੰਦ ਨੂੰ ਯਾਦ ਰੱਖੀਏ, ਉਹਨੂੰ ਦਾਤੇ ਨੂੰ ਯਾਦ ਰੱਖੀਏ, ਤਾਂ ਆਨੰਦਮਈ ਤਾਂ ਜ਼ਿੰਦਗੀ ਹੈ। ਆਨੰਦ ਲਓ ਹਰ ਪਲ ਜ਼ਿੰਦਗੀ ਦਾ, ਟੈਨਸ਼ਨਾਂ ਛੱਡੋ, ਫਿਕਰਾਂ ਛੱਡੋ। ਅੱਜ ਤੋਂ ਜੇ ਜੀਵਨ 'ਚ ਕੋਈ ਦੁੱਖ ਵੀ ਹੈ, ਕੋਈ ਮੁਸ਼ਕਿਲ ਵੀ ਹੈ, ਤਾਂ ਸੋਚਣਾ ਨਹੀਂ ਹੈ। ਜਿੱਦਾਂ ਦੱਸਿਆ ਨਾ ਕਿ ਡਾਕਟਰ ਕਹੇ ਤੈਨੂੰ ਆਹ ਬਿਮਾਰੀ ਹੈ, ਹਾਏ ਕਿਉਂ ਹੋ ਗਈ, ਕਾਹਤੇ ਹੋ ਗਈ, ਹੁਣ ਮਰ ਗਏ, ਮਰ ਗਏ। ਖੁਸ਼ੀ ਨਾ ਕਹੋ, ਖੁਸ਼ੀ ਨਾ ਕੀ ਵਿਸ਼ਵਾਸ ਨਾ ਕਹੋ, ਡਾਕਟਰ ਸਾਹਿਬ ਅੱਛਾ ਹੱਲ ਦੱਸੋ ਇਹਦਾ ਕੀ ਹੈ, ਮੈਨੂੰ ਆਪਣੇ ਮਾਲਕ ਤੇ ਯਕੀਨ ਹੈ, ਇਹਦਾ ਹੱਲ ਜ਼ਰੂਰ ਹੋਏਗਾ ਕਿ ਨਹੀਂ? ਕੋਈ ਕਹੇ ਆਹ ਬੜੀ ਮੁਸ਼ਕਿਲ ਹੈ, ਉਹ ਕਿਹੜੀ ਮੁਸ਼ਕਿਲ ਤੇਰੇ ਵਾਸਤੇ ਬੜੀ ਹੋਏਗੀ, ਮੇਰੇ ਵਾਸਤੇ ਕੋਈ ਮੁਸ਼ਕਿਲ ਬੜੀ ਨਹੀਂ ਹੈ, ਕਿਉਂਕਿ ਮੇਰਾ ਮਾਲਿਕ ਮੇਰੇ।
ਇਸ ਲਈ ਅੱਜ ਤੋਂ ਆਪਣੀਆਂ ਮੁਸ਼ਕਿਲਾਂ ਨੂੰ ਬੜਾ ਨਹੀਂ, ਆਪਣੇ ਮਾਲਿਕ ਦੀ ਰਹਿਮਤ ਨੂੰ ਬੜਾ ਸਮਝਣਾ ਹੈ। ਔਰ ਘਰ ਵਿੱਚ ਖੜ੍ਹ ਕੇ ਜ਼ਰੂਰੀ ਨਹੀਂ ਗੱਲ ਕਹਿ ਦਿਆ ਕਰੋ ਕਿ ਮੇਰੇ ਘਰ 'ਚ ਮਾਲਕ ਦੀ ਰਹਿਮਤ ਹੀ ਰਹਿਮਤ ਹੈ, ਮੇਰੇ ਘਰ 'ਚ ਮਾਲਕ ਦੀਆਂ ਬਹੁਤ ਰਹਿਮਤਾਂ ਹੈ, ਮੇਰੇ ਘਰ 'ਚ ਬਹੁਤ ਬਰਕਤਾਂ ਹੈ, ਮੇਰਾ ਘਰ ਬਰਕਤਾਂ ਨਾਲ ਭਰਪੂਰ ਹੈ, ਰਹਿਮਤਾਂ ਨਾਲ ਭਰਪੂਰ ਹੈ, ਖੁਸ਼ੀਆਂ ਨਾਲ ਭਰਪੂਰ ਹੈ, ਕਿਉਂਕਿ ਹਰ ਪਲ ਮੇਰਾ ਮਾਲਿਕ ਮੇਰੇ। ਔਰ ਕੰਮਕਾਰ ਦੇ ਵਿੱਚ ਜਦੋਂ ਦੁਕਾਨ ਖੋਲ੍ਹਣੀ ਹੈ ਸ਼ੁਕਰ ਕਰਕੇ, ਜਦੋਂ ਦੁਕਾਨ ਬੰਦ ਕਰਨੀ ਹੈ ਜਿੰਨਾ ਵੀ ਮਿਲੇ ਸ਼ੁਕਰ ਹੈ ਮੇਰੇ ਮਾਲਿਕ, ਇਹ ਰਿਜ਼ਕ ਤੂੰ ਦਿੱਤਾ ਹੈ, ਮੈਨੂੰ ਪੂਰਾ ਯਕੀਨ ਹੈ ਜੇ ਤੂੰ ਮੇਰੇ ਨਾਲ ਹੈ ਤੇ ਇਹ 'ਚ ਬਰਕਤ ਹੋਏਗੀ, ਉਹ 'ਚ ਹੀ ਬਰਕਤ ਪੈਣੀ ਸ਼ੁਰੂ ਹੋ ਜਾਏਗੀ। ਕਿਉਂਕਿ ਕਈ ਵਾਰ ਆਂਦਾ ਲੱਖਾਂ ਹੀ ਹੈ ਪਰ ਉਹ 'ਚ ਵੀ ਬਰਕਤ ਨਹੀਂ ਹੁੰਦੀ, ਉਹ ਵੀ ਐਦਾਂ ਚਲਾ ਜਾਂਦਾ, ਬੰਦੇ ਨੂੰ ਪਤਾ ਨਹੀਂ ਲੱਗਦਾ। ਤਾਂ ਜੇ ਉਹਦੀ ਰਹਿਮਤ ਹੋਵੇ, ਯਕੀਨ ਹੋਵੇ, ਤਾਂ ਫਿਰ ਉਹ 10 ਰੁਪਏ 'ਚ ਵੀ ਇੰਨੀ ਬਰਕਤ ਪਾ ਸਕਦਾ ਕਿ ਬੰਦੇ ਨੂੰ ਲੱਖਾਂ ਵਰਗਾ ਲੱਗੇ ਉਹ। ਇਸ ਲਈ ਉਹਦੀ ਰਹਿਮਤ, ਉਹਦੀ ਬਰਕਤ ਬਹੁਤ ਬੜੀ ਚੀਜ਼ ਹੁੰਦੀ ਹੈ। ਇਸ ਲਈ ਨੇਕੀ ਕਰੋ, ਅੱਛਾਈ ਕਰੋ, ਕਿਉਂਕਿ ਅੱਛੇ ਕਰਮਾਂ ਨਾਲ ਹੀ ਜੀਵਨ 'ਚ ਉਹਦੀਆਂ ਰਹਿਮਤਾਂ ਮਿਲਦੀਆਂ ਹੈ। ਤਾਂ ਹੀ ਕਿਹਾ ਜਾਂਦਾ ਜਦੋਂ ਮੌਕਾ ਮਿਲੇ, ਜਿਤਨਾ ਜਾਊਂਗਾ ਉਤਨਾ ਪਾਊਂਗਾ। ਜਿੱਦਾਂ ਅੱਜ ਆਏ ਹੋ ਕੁਛ ਪਾਇਆ ਹੀ ਹੈ ਨਾ, ਜਦੋਂ ਮੌਕਾ ਮਿਲੇ ਸਤਸੰਗ 'ਚ ਆਓ, ਜਿੰਨਾ ਹੋ ਸਕੇ ਸੇਵਾ 'ਚ ਹਿੱਸਾ ਯੋਗਦਾਨ ਦਈਏ, ਨੇਕੀ ਕਰਨ ਵਿੱਚ ਯੋਗਦਾਨ ਦਈਏ, ਅੱਛਾਈ ਕਰਨ ਵਿੱਚ ਯੋਗਦਾਨ ਦਈਏ, ਉਹਦੇ ਨਾਲ ਹੀ ਘਰ 'ਚ ਖੁਸ਼ੀਆਂ ਬਰਕਤਾਂ ਵੀ ਆਉਂਦੀਆਂ ਹੈ। ਸੋ ਵਿਸ਼ਵਾਸ ਰੱਖੋ, ਆਉਣ ਵਾਲਾ ਸਮਾਂ ਤੁਹਾਡੇ ਸਭ ਦੇ ਵਾਸਤੇ ਖੁਸ਼ੀਆਂ, ਕਾਮਯਾਬੀ, ਸਫਲਤਾ ਭਰਿਆ ਹੋਏਗਾ। ਔਰ ਹੁਣ ਇਹਨਾਂ ਬਚਨਾਂ ਨਾਲ ਹੀ ਅਸੀਂ ਅੱਜ ਦੇ ਸਤਸੰਗ ਦੀ ਸਮਾਪਤੀ ਕਰਾਂਗੇ ਔਰ ਅੰਤ ਵਿੱਚ ਇਹੀ ਉਸ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ ਕਿ ਮਾਲਕ ਤੁਹਾਨੂੰ ਸਭ ਨੂੰ ਨਾਮ ਨਾਲ ਜੁੜਨ ਦੀ ਤਾਕਤ ਦੇਣ, ਨਾਮ ਜਪਣ ਦੀ ਤਾਕਤ ਦੇਣ, ਸੇਵਾ ਸਿਮਰਨ ਕਰਨ ਦਾ, ਦਾਨ ਪੁੰਨ ਕਰਨ ਦਾ, ਨੇਕ ਮਾਰਗ ਤੇ ਚੱਲਣ ਦਾ ਮਾਲਕ ਬਲ ਬਖਸ਼ਣ। ਔਰ ਅੱਜ ਜਿੰਨੇ ਵੀ ਜੀਵ ਉਸ ਮਾਲਕ ਦੇ ਦਰਬਾਰ 'ਚ ਪਹੁੰਚੇ ਆ, ਮਾਲਕ ਤੁਹਾਡੀ ਸਭ ਦੀ ਹਾਜ਼ਰੀ ਆਪਣੇ ਚਰਨਾਂ 'ਚ ਕਬੂਲ ਕਰਨ। ਔਰ ਜਿਹੜੇ ਜੀਵ ਮਾਲਕ ਦੇ ਨਾਮ ਦੀਆਂ ਨਿਆਜ਼ਾਂ ਲੈ ਕੇ ਆਏ ਹੈ, ਜੇ ਕੋਈ ਆਪਣੀ ਤਕਲੀਫ ਦੁੱਖ ਦੀ ਨਿਆਜ਼ ਲੈ ਕੇ ਆਇਆ ਹੈ ਤਾਂ ਜਿਸ ਭਾਵਨਾ ਨਾਲ ਜੀਵ ਨਿਆਜ਼ ਲੈ ਕੇ ਆਇਆ ਹੈ, ਮਾਲਕ ਉਹਦੀ ਉਹ ਭਾਵਨਾ ਨੂੰ ਪੂਰਾ ਕਰਨ, ਉਹਦੀ ਕਾਮਨਾ ਨੂੰ ਪੂਰਾ ਕਰਨ, ਉਹਦੀ ਨਿਆਜ਼ ਨੂੰ ਕਬੂਲ ਕਰਨ। ਔਰ ਜਿਹੜੇ ਜੀਵ ਅੱਜ ਖੁਸ਼ੀ ਦੀ ਨਿਆਜ਼ ਲੈ ਕੇ ਆਏ ਹੈ, ਮਾਲਕ ਉਹਨਾਂ ਦੀ ਖੁਸ਼ੀ ਦੀ ਨਿਆਜ਼ਾਂ ਨੂੰ ਕਬੂਲ ਕਰਨ ਔਰ ਉਹਨਾਂ ਦੀ ਝੋਲੀ 'ਚ ਇੰਨੀਆਂ ਖੁਸ਼ੀਆਂ ਪਾ ਦੇਣ ਕਿ ਕਦੀ ਉਹਨਾਂ ਨੂੰ ਮੰਗਣ ਦੀ, ਫਰਿਆਦਾਂ ਕਰਨ ਦੀ ਲੋੜ ਹੀ ਨਾ ਪਵੇ। ਔਰ ਜਿਹੜੇ ਜੀਵ ਸੇਵਾ 'ਚ ਯੋਗਦਾਨ ਜਿਹਨਾਂ ਨੇ ਦਿੱਤਾ ਹੈ ਜਾਂ ਦੇ ਰਹੇ ਹੈ, ਮਾਲਕ ਉਹਨਾਂ ਦੇ ਕੰਮਾਂ ਕਾਰਾਂ 'ਚ ਬਰਕਤਾਂ ਪਾਉਣ, ਬਹੁਤਾ ਦੇਣ ਉਹਨਾਂ ਨੂੰ, ਰਿਜ਼ਕ 'ਚ ਇੰਨੀ ਬਰਕਤ ਹੋਵੇ ਕਿ ਕਦੀ ਕੋਈ ਤੋਟ, ਕੋਈ ਘਾਟ, ਕਮੀ ਨਾ ਆਵੇ, ਕਿਸੇ ਅੱਗੇ ਹੱਥ ਅੱਡਣ ਦੀ ਉਹਨਾਂ ਨੂੰ ਲੋੜ ਨਾ ਪਵੇ। ਔਰ ਇੰਨੀ ਮਾਲਕ ਰਹਿਮਤ ਕਰਨ ਕਿ ਇੱਦਾਂ ਹੀ ਮਾਲਕ ਦੇ ਘਰ ਦੀ ਸੇਵਾ ਕਰਕੇ, ਸੰਗਤ ਦੀ ਸੇਵਾ ਕਰਕੇ ਉਹ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਂਦੇ ਰਹਿਣ। ਔਰ ਆਉਣ ਵਾਲਾ ਸਮਾਂ ਤੁਹਾਡੇ ਸਭ ਦੇ ਵਾਸਤੇ ਖੁਸ਼ੀਆਂ ਭਰਿਆ ਹੋਵੇ, ਰਹਿਮਤਾਂ ਭਰਿਆ ਹੋਵੇ। ਔਰ ਕਹਿ ਦਿਓ ਹੁਣ, ਮੈਨੂੰ ਆਪਣੇ ਮਾਲਕ ਤੇ ਪੂਰਾ, ਮੈਨੂੰ ਆਪਣੇ ਮਾਲਕ ਤੇ ਪੂਰਾ, ਮੈਨੂੰ ਆਪਣੇ ਮਾਲਕ ਤੇ ਪੂਰਾ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੇ ਸਾਰੇ ਦੁੱਖ ਦੂਰ, ਮੇਰੇ ਸਾਰੇ ਦੁੱਖ ਦੂਰ, ਮੇਰੇ ਸਾਰੇ ਦੁੱਖ ਦੂਰ। ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ। ਬਸ ਇਹ ਯਾਦ ਰੱਖਣਾ ਕਿ ਹਰ ਪਲ ਮਾਲਿਕ ਨਾਲ ਹੈ, ਭਰੋਸਾ ਰੱਖੋ, ਆਉਣ ਵਾਲਾ ਸਮਾਂ ਸਭ ਦੇ ਵਾਸਤੇ ਖੁਸ਼ੀਆਂ, ਕਾਮਯਾਬੀ, ਸਫਲਤਾ ਲੈ ਕੇ ਆਏਗਾ। ਇਹੀ ਮਾਲਿਕ ਦੀ ਰਹਿਮਤ ਔਰ ਮਾਲਿਕ ਦਾ ਆਸ਼ੀਰਵਾਦ ਸਦਾ ਹੀ ਨਾਲ ਹੈ। ਸੋ ਇੱਦਾਂ ਹੀ ਮਾਲਿਕ, ਜਰਾ ਹੱਸ ਕੇ ਦਿਖਾਓ, ਹਾਂ, ਇੱਦਾਂ ਹੀ ਮਾਲਕ ਤੁਹਾਡੇ ਜੀਵਨ 'ਚ ਨਾ ਇਹ ਹਸੀ, ਇਹ ਮੁਸਕਰਾਹਟ, ਇਹ ਖੁਸ਼ੀ ਬਣਾਏ ਰੱਖਣ। ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਖੁਸ਼ੀਆਂ, ਤੰਦਰੁਸਤੀ, ਕਾਮਯਾਬੀ, ਸੁੱਖ ਸਮਰਿੱਧੀ ਭਰਿਆ ਹੋਵੇ। ਇਹੀ ਸਾਡੀ ਉਸ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਔਰ ਅੰਤ ਵਿੱਚ ਤੁਹਾਡੇ ਸਭ ਦੇ ਅੰਦਰ ਵਸਦੇ ਉਸ ਮਾਲਕ ਨੂੰ ਅਸੀਂ ਪ੍ਰਣਾਮ ਕਰਦੇ ਹਾਂ। ਸਾਡਾ ਪ੍ਰਣਾਮ ਸਵੀਕਾਰ ਕਰੋ। Jai Malka Di.
ਜੈਕਾਰਾ ਸੋਹਣੇ ਸੱਚੇ ਪੀਰੋ ਮੁਰਸ਼ਿਦ ਜੀ ਦਾ।
वीडियो अच्छी लगी हो तो कृपया इसे शेयर ज़रूर करें। आपके शेयर करने से अगर किसी की ज़िंदगी में अच्छा बदलाव आता है, पॉजिटिव चेंज आती है, तो ये भी आपकी तरफ से किया गया एक नेक कर्म होगा, एक सेवा होगी। तो वीडियो को शेयर ज़रूर।